Hello friends, welcome to our YouTube channel the Warz Study Point. ਅੱਜ ਦੀ ਇਸ ਵੀਡੀਓ ਵਿੱਚ ETT cadre 2364 ਦੇ ਰਿਗਾਰਡਿੰਗ ਇੱਕ ਬਹੁਤ ਹੀ ਇੰਪੋਰਟੈਂਟ ਜਿਹੜੀ update ਡਿਸਕਸ ਕਰਨ ਜਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਵਿਚਾਰ ਚਰਚਾ ਕਰਾਂਗੇ। ਜਿਸ ਤਰ੍ਹਾਂ ਆਪ ਸਭ ਕੈਂਡੀਡੇਟ ਮੈਰਿਟ ਜਿਹੜੀ ਹੈਗੀ ਹੈ, ਆਪ ਜੀ ਪ੍ਰੀਵੀਅਸ ਵੀਡੀਓ ਦੇ ਡਿਸਕਸ ਕੀਤਾ ਗਿਆ ਸੀ, ਕਾਫੀ ਜ਼ਿਆਦਾ ਹੈ ਡਾਊਨ ਦੇਖਣ ਨੂੰ ਮਿਲੇਗੀ। ਡਾਊਨ ਮੈਰਿਟ ਆਉਣ ਦੇ ਜਾਂ ਮੈਰਿਟ ਘੱਟ ਆਉਣ ਦੇ ਜਾਂ ਜਿਹੜੇ ਘੱਟ ਮਾਰਕਸ ਵਾਲੇ ਹਨ, ਉਹਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਪ੍ਰੀਵੀਅਸ ਵੀਡੀਓ 'ਚ ਵਿਚਾਰ ਚਰਚਾ ਕੀਤੀ ਸੀ, ਉਸ ਤੋਂ ਜਿਹੜੇ ਨੇ ਕਿਸ ਬਾਬਤ ਕੀਤੀ ਜਾਵੇ, ਉਸ ਦੇ ਆਪਾਂ ਪ੍ਰੂਫ ਮਿਲ ਰਹੇ ਹਨ। ਹਾਂਜੀ, ਇਸ ਵੀਡੀਓ ਦੇ ਵਿੱਚ ਇਹ ਗੱਲ ਕੀਤੀ ਜਾਏਗੀ, ਜਿਸ ਤਰ੍ਹਾਂ ਆਪ ਸਭ ਕੈਂਡੀਡੇਟ ਨੂੰ ਪਤਾ ਹੈ, ਆਪਣੇ ਕੋਲ ਸਕਰੂਟਨੀ ਵਾਲਾ ਜਿਹੜਾ ਹੈਗਾ ਉਹ ਪ੍ਰੋਸੈਸ ਜਿਹੜਾ ਹੈਗਾ ਚੱਲ ਰਿਹਾ ਹੈ। ਹਾਂਜੀ, ਸਕਰੂਟਨੀ ਦੇ ਉੱਪਰ ਕਿੰਨੇ ਨੰਬਰ ਆਫ ਕੈਂਡੀਡੇਟਸ ਹਨ ਜਿਹੜੇ ਉਹ ਪਹੁੰਚੇ ਹਨ, ਉਸ ਦੇ ਰਿਗਾਰਡਿੰਗ ਜਿਹੜੀ ਕਿ ਆਪਾਂ ਵਿਚਾਰ ਚਰਚਾ ਕਰਾਂਗੇ ਫਸਟ ਡੇਟ ਦੇ ਵਿੱਚ। ਉਹ ਆਪਾਂ ਆਓ ਆਪਾਂ ਸਾਰੀ ਦੇਖ ਲੈਂਦੇ ਹਾਂ, ਡਿਟੇਲ ਸਾਡੇ ਕੋਲ ਪਹੁੰਚ ਚੁੱਕੀ ਹੈ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਸਕਰੂਟਨੀ ਵਿੱਚ ਗਿਆ ਹੈ 435 ਕੈਂਡੀਡੇਟਸ ਟੋਟਲ ਸਨ, ਜਿਸ ਦੇ ਵਿੱਚ 80 ਕੁ ਹਾਜ਼ਰ ਸਨ ਤੇ 10 ਕੁ ਨੇ ਸਕਰੂਟਨੀ ਕਰਵਾਈ ਹੈ। It means ਜਿਹੜੇ ਬਾਕੀ ਗੈਰ ਹਾਜ਼ਰ ਪਾਏ ਗਏ। It means ਜੇਕਰ 435 ਦੇ ਵਿੱਚੋਂ ਆਪਣੇ ਕੋਲ 10 ਹੀ ਹਾਜ਼ਰ ਹੋ ਰਹੇ ਹਨ, ਤਾਂ ਮੰਨ ਕੇ ਚਲੋ ਤੁਸੀਂ 43 10% ਹੋ ਰਹੇ ਹਨ, ਮੀਨਸ 400 ਦੇ ਪਿੱਛੋਂ ਜਿਹੜੇ ਹਨ 100 ਮਗਰ ਚਾਰ ਕੈਂਡੀਡੇਟ ਜਿਹੜੇ ਨੇ ਉਹ ਪ੍ਰੈਜ਼ੈਂਟ ਹੋ ਰਹੇ ਹਨ, ਚਾਰ ਪੰਜ ਕੈਂਡੀਡੇਟ। ਇਸ ਕਰਕੇ ਤੁਸੀਂ ਇੱਕ ਜਿਹੜਾ ਹੈਗਾ ਗੈਸ ਲਗਾ ਸਕਦੇ ਹੋ ਇਸ ਬਿਹਾਫ 'ਤੇ ਵੀ ਜਿਹੜੀ ਹੈਗੀ ਡਾਊਨ ਕਾਫੀ ਜ਼ਿਆਦਾ ਆਪ ਜੀ ਨੂੰ ਡਾਊਨ ਮੈਰਿਟ ਦੇਖਣ ਨੂੰ ਕਾਫੀ ਜ਼ਿਆਦਾ ਜਿਹੜੀ ਹੈਗੀ 2364 ਦੇ ਵਿੱਚ ਘੱਟ ਮਾਰਕਸ ਵਾਲੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਕਾਫੀ ਡਾਊਨ ਜਿਹੜੀ ਹੈਗੀ ਮੈਰਿਟ ਦੇਖਣ ਨੂੰ ਮਿਲੇਗੀ। ਮੇਨ ਤੁਸੀਂ ਰੀਜਨ ਦੇਖ ਲਿਆ ਹੋਣਾ, 6635 ਦੇ ਵਿੱਚ ਲਗਭਗ 2364 ਵਾਲੇ ਕੈਂਡੀਡੇਟਸ ਸ਼ਿਫਟ ਹੋ ਚੁੱਕੇ ਹਨ। ਸਾਰੇ ਹੀ ਕੈਟਾਗਰੀ ਵਾਈਜ਼ ਐਂਡ ਓਪਨ ਵਾਲੇ ਜਿਹੜੇ ਹੈਗੀ ਹੈ, ਉਹ ਕਾਫੀ ਜ਼ਿਆਦਾ ਡਾਊਨ ਮੈਰਿਟ ਦੇਖਣ ਨੂੰ ਮਿਲੇਗੀ। ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਪ੍ਰੀਵੀਅਸ ਵੀਡੀਓ 'ਚ ਸਾਰੀ ਵਿਚਾਰ ਚਰਚਾ ਕਰ ਚੁੱਕੇ ਕਿੰਨੀ ਡਾਊਨ ਮੈਰਿਟ ਜਾਏਗੀ। ਜੇਕਰ ਫਿਰ ਵੀ ਕਿਸੇ ਕੈਂਡੀਡੇਟਸ ਨੂੰ ਕੋਈ ਵੀ ਇਨਕੁਆਇਰੀ ਹੈਗੀ, ਜੇ ਘੱਟ ਮਾਰਕਸ ਵਾਲੇ ਨੂੰ ਪ੍ਰੀਵੀਅਸ ਵੀਡੀਓ ਜ਼ਰੂਰ ਦੇਖ ਸਕਦੇ ਹਨ, ਉਹ ਸਾਰਾ ਜਿਹੜਾ ਹੈਗਾ ਡਿਟੇਲ ਡਿਸਕਸ ਕੀਤਾ ਹੋਇਆ ਹੈ। ਹਾਂਜੀ, ਇਸ ਛੋਟੀ ਜਿਹੀ update 2364 ਦੇ ਰਿਗਾਰਡਿੰਗ ਸਕਰੂਟਨੀ ਕਿੰਨੇ ਨੰਬਰ ਕੈਂਡੀਡੇਟਸ ਪਹੁੰਚ ਰਹੇ ਹਨ। ਮਿਲਦੇ ਹਾਂ ਨੈਕਸਟ ਵੀਡੀਓ ਨਵੀਂ update ਲੈ ਕੇ। Thanks for watching, see you the next video. Thank you, thank you very much.